ਚੰਗਾ ਰੁਪਿੰਦਰ ਪੁੱਤ, ਮੈਂ ਰੋਟੀ ਖਾ ਲਈ ਆ ਤੇ ਮੇਰਾ ਸਰੀਰ ਠੀਕ ਆ ਤੇ ਮੈਂ ਫਿਰ ਅੱਜ ਕੰਮ ਤੇ ਚੱਲਿਆ ਈ।
ਰੋਟੀ ਖਾ ਲਈ ਜੇ?
ਹਾਂ, ਰੋਟੀ ਖਾ ਲੱਗੇ ਤੇ ਆ ਰੱਖਤੀ ਮੈਂ ਭਾਂਡੇ ਥੱਲੇ।
ਅੱਛਾ।
ਤੇ ਤੂੰ ਮੇਰਾ ਪੁੱਤ ਹੁਣ ਘਰੇ ਰਹੀਂ, ਚੰਗਾ?
ਮੈਂ ਡੈਡੀ ਜੀ ਰਹਿਣਾ ਤੇ ਘਰੇ ਹੀ ਆ, ਤੇ ਪਰ ਨਾ ਅੱਜ ਧੁੱਪ ਜਿਹੀ ਲੱਗੀ ਸੀ ਤੇ ਮੈਂ ਇਰਾਦਾ ਉਹ ਚਾਚੀ ਦਾ ਗੋਹਾ ਪੱਥ ਆਉਂਗੀ ਜਾ ਕੇ।
ਪੁੱਤ, ਧੁੱਪ ਬੜੀ, ਬਿਮਾਰ ਹੋਏਗੀ ਤੂੰ।
ਡੈਡੀ ਜੀ, ਬਿਮਾਰ ਕੀ ਹੋਊਂਗੀ, ਉਹਨੇ ਆ ਕੇ ਦੁਆਲੇ ਹੋਣਾ ਵਾ ਜੇ ਘਰ ਆ ਗਏ ਤੇ।
ਚੱਲ ਫਿਰ ਥੋੜਾ ਜਿਹਾ ਟਾਈਮ ਲਾ ਕੇ ਫਿਰ ਆ ਜੀਂ, ਫਿਰ ਕੀ ਕਰਨਾ।
ਮੈਂ ਚੱਲ ਜਾਣਾ ਵਾ, ਬਸ ਘੜੀ ਕੁ ਤੱਕ ਕੰਮ ਕਰਕੇ ਨਾ, ਬਸ ਸਾਫ ਸਫਾਈ ਦਾ ਰਹਿ ਗਿਆ ਵਾ, ਤੇ ਕੋਈ ਨੀ, ਤੁਸੀਂ ਜਾਓ ਕੰਮ ਤੇ।
ਚੱਲ ਠੀਕ ਆ।
ਤੇ ਮੈਂ ਕਰ ਆਉਣਾ ਵਾ, ਕੋਈ ਨੀ ਉਧਰੋਂ।
ਚੱਲ ਠੀਕ ਆ।
ਆਹੋ।
ਤੇ ਬਹੁਤਾ ਟਾਈਮ ਨਾ ਮੇਰਾ ਪੁੱਤ ਲਾ ਕੇ ਆਈਂ, ਚੰਗਾ?
ਨਹੀਂ, ਮੈਂ ਆ ਜਾਣਾ ਵਾ ਦੁਪਹਿਰਾਂ ਤੋਂ ਪਹਿਲਾਂ ਮੈਂ ਘਰ। ਚੱਲ, ਡੈਡੀ ਜੀ ਤਾਂ ਹੁਣ ਵਾਰ-ਵਾਰ ਆਖੀ ਜਾਂਦੇ ਆ ਵੀ ਤੂੰ ਬਿਮਾਰ ਹੋ ਜਾਏਂਗੀ ਧੁੱਪੇ, ਚਾਹੇ ਕਿੱਦਾਂ ਵਾ। ਇਹਨਾਂ ਵਿਚਾਰਿਆਂ ਨੂੰ ਤਾਂ ਫਿਕਰ ਵਾ ਮੇਰੀ, ਪਰ ਉਹਨਾਂ ਨੂੰ ਕਾਹਦੀ ਫਿਕਰ ਵਾ? ਉਹ ਜੇ ਕਿਤੇ ਘਰ ਆ ਗਏ ਨਾ, ਨਾਲੇ ਤਾਂ ਉਹਨਾਂ ਨੇ ਮੈਨੂੰ ਗੱਲਾਂ ਸੁਣਾਉਣੀਆਂ ਵਾ ਤੇ ਨਾਲੇ ਵਾਧੂ ਦੀ ਬੇਇੱਜ਼ਤੀ ਕਰਨੀ ਆ ਵੀ ਤੂੰ ਪਾਥੀਆਂ ਲੈਣ ਦਾ ਤੈਨੂੰ ਚੇਤਾ ਹੀ, ਤੈਨੂੰ ਗੋਹਾ ਪੱਥਣ ਦਾ ਨਹੀਂ ਪਤਾ। ਮੈਂ ਇਦਾਂ ਕਰਦੀ ਆ, ਰੋਟੀ ਖਾ ਕੇ ਤੇ ਮੈਂ ਚਲੀ ਜਾਂਦੀ ਆ।
ਰੁਪਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ, ਆ ਜਾਓ।
ਸਤਿ ਸ੍ਰੀ ਅਕਾਲ। ਤੇ ਉਹ ਗੋਹਾ ਪੱਥਣ ਗਈ ਨੀ, ਰੋਟੀ ਖਾਈ ਜਾਂਦੀ ਆ ਬਹਿ ਕੇ ਇੱਥੇ।
ਚਾਚੀ ਜੀ, ਮੈਂ ਆਉਣ ਹੀ ਲੱਗੀ ਸੀ ਤੇ ਮੈਂ ਕਿਹਾ ਰੋਟੀ ਖਾ ਕੇ ਤੇ ਫੇਰ ਹੀ ਜਾਨੀ ਆ।
ਕਿੰਨੇ ਦਿਨ ਹੋਏ ਤੈਨੂੰ ਪਾਥੀਆਂ ਲਿਆਂਦੀਆਂ ਤੇ ਹੁਣ ਚੱਲ ਉਹਨੇ ਧੁੱਪਾਂ ਲੱਗਣ ਡੀਆਂ ਤੇ ਪੱਥ ਦੇਣਾ ਸੀ, ਸੁੱਕ ਜਾਂਦੀਆਂ।
ਕੋਈ ਨੀ, ਮੈਂ ਆ ਕੇ ਤੇ ਪੱਥ ਦਿੰਨੀ, ਬਸ ਰੋਟੀ ਖਾ ਕੇ ਨਾ ਤੇ ਭਾਂਡੇ ਸਾਫ਼ ਕਰਕੇ ਆਏ ਨੀ, ਡੈਡੀ ਵੀ ਹੁਣੇ ਗਏ ਆ ਕੰਮ ਤੇ ਹਲੇ।
ਅੱਛਾ।
ਆ ਤੇ ਫਿਰ ਘਰ ਵੀ ਨਹੀਂ ਕੋਈ ਹੈਗਾ ਤੇ ਮੈਂ ਕੋਈ ਨੀ ਜਿੰਦਾ ਲਾ ਕੇ ਆ ਜਾਂਦੀ ਆ।
ਤਾਂ ਜੇ ਤੁਹਾਨੂੰ ਚੀਜ਼ ਦੇਣ ਨੂੰ ਜੀ ਨਹੀਂ ਕਰਦਾ। ਰੋਟੀ ਆਣ ਕੇ ਖਾ ਲਈ ਤੇ ਚੱਲ ਮੇਰੇ ਨਾਲ ਹੀ ਚੱਲ ਹੁਣ। ਧੁੱਪ ਲੱਗੀ ਏ, ਚੱਲ ਸੁੱਕ ਜਾਣਗੀਆਂ।
ਚਲੋ ਚਾਚੀ ਜੀ, ਮੈਂ ਆ ਜਾਂਦੀ ਹਾਂ। ਹਾਲੇ ਰੋਟੀ ਖਾਣ ਹੀ ਬੈਠੀ ਸੀ, ਹਾਲੇ ਮੈਨੂੰ ਡੈਡੀ ਜੀ ਆਖਣ ਦੇ ਸੀ ਵੀ ਚੱਲ ਰਹਿਣ ਦੀਂ, ਕੋਈ ਨਹੀਂ ਫੇਰ ਕਿਸੇ ਦਿਨ ਜਾ ਕੇ ਪੱਥ ਆਈਂ। ਮੈਨੂੰ ਪਤਾ ਸੀ ਨਾ ਇਹਨਾਂ ਨੇ ਕਿੰਨੀਆਂ ਗੱਲਾਂ ਕਰਨੀਆਂ ਵਾ। ਰੋਟੀ ਖਾਣ ਬੈਠੀ ਸੀ ਨਾ, ਉਹ ਵੀ ਨਹੀਂ ਚੱਜ ਨਾਲ ਖਾਣ ਦਿੱਤੀ। ਮਾਸਾ ਜੀ ਨਹੀਂ ਕਰਨ ਡਿਆ ਹੁਣ ਖਾਣ ਨੂੰ। ਰੱਖ ਦਿੰਨੀ ਆ ਤੇ ਪਹਿਲਾਂ ਇਹਨਾਂ ਦਾ ਪੱਥ ਆਉਂਦੀ ਆ ਗੋਹਾ। ਏਦਾਂ ਕਰਦੀ ਰਹਿਣ ਦਿੰਦੀ ਏਦਾਂ ਹੀ ਖੁੱਲ੍ਹਾ ਤੇ ਚੱਲ ਜਾਂਦੀ ਆ। ਇੱਥੇ ਕਿਹੜਾ ਕਿਸੇ ਨੇ ਆਉਣਾ ਆ, ਨਾਲੇ ਹੈ ਕੀ ਇੱਥੇ ਜਿਹੜਾ ਕਿਸੇ ਨੇ ਕੋਲ ਲੈ ਜਾਣਾ ਵਾ।
ਰੁਪਿੰਦਰ ਪੁੱਤ।
ਆ ਜਾਓ ਡੈਡੀ।
ਸਵੇਰ ਦੀ ਹੁਣ ਖਾਧੀ ਰੋਟੀ ਤੂੰ?
ਤੁਸੀਂ ਆ ਗਏ ਕੰਮ ਤੋਂ?
ਹਾਂ ਤੇ ਪੁੱਤ, ਮੈਂ ਤੇ ਫਿਰ ਆਉਣਾ ਹੀ।
ਚਲੋ ਆ ਜਾਓ, ਉੱਥੇ ਬਹਿ ਕੇ ਕਰਦੇ ਹਾਂ ਗੱਲ।
ਕਿੱਦਾਂ ਰਿਹਾ ਡੈਡੀ ਜੀ ਕੰਮ ਦਾ ਅੱਜ?
ਕੰਮ ਤਾਂ ਪੁੱਤ ਇਦਾਂ ਹੀ, ਉਹਨੂੰ ਮੈਂ ਦੱਸਿਆ ਵੀ ਭਰਾ ਮੈਨੂੰ ਕੰਮ ਕੋਈ ਉੱਦਾਂ ਦਾ ਦਿਓ ਤੇ ਮੈਂ ਠੀਕ ਠਾਕ ਨਹੀਂ ਰਿਹਾ।
ਹਾਂ। ਅੱਛਾ।
ਤੇ ਚੱਲ ਉਹਨਾਂ ਵਿਚਾਰਿਆਂ ਨੇ ਲਾ ਛੱਡਿਆ ਜਿੱਥੇ ਕੰਮ ਚੰਗਾ ਸੀ।
ਤੇ ਨਹੀਂ ਉਹ ਠੇਕੇਦਾਰ ਨੇ ਕਿਹਾ ਤੇ ਨਹੀਂ ਕੁਛ ਵੀ ਆਏ ਨਹੀਂ 2 ਦਿਨ ਚਾਹੇ ਕਿੱਦਾਂ?
ਉਹਨੂੰ ਮੈਂ ਦੱਸੀ ਗੱਲ, ਮੈਂ ਕਿਹਾ ਵੀ ਮੈਂ ਠੀਕ ਨਹੀਂ ਸੀ।
ਅੱਛਾ।
ਤੇ ਕਹਿੰਦਾ ਚੱਲ ਕੋਈ ਨਹੀਂ, ਬੰਦਾ ਬਿਮਾਰ ਹੋ ਹੀ ਜਾਂਦਾ ਵਾ।
ਚੱਲ ਤਾਂ ਵੀ ਚੰਗਾ ਆ, ਨਹੀਂ ਤੇ ਕਈ ਤੇ ਉਸੇ ਵੇਲੇ ਕੱਢ ਕੇ ਉਹ ਮਾਰਦੇ ਆ।
ਨਹੀਂ ਹੈ ਵਿਚਾਰਾ ਚੰਗਾ ਨਾ, ਪੁਰਾਣੇ ਹੀ ਲੱਗੇ ਉਹਦੇ ਨਾਲ, ਕਿੰਨਾ ਚਿਰ ਹੋ ਗਿਆ ਵਾ।
ਤਾਂ ਹੀ ਨਾ ਫਿਰ। ਰੋਟੀ ਡੈਡੀ ਜੀ ਤੁਹਾਨੂੰ ਗੱਲ ਕੀ ਦੱਸਣੀ ਆ, ਰੋਟੀ ਗਈ ਸੀ ਗੋਹਾ ਪੱਥਣ।
ਅੱਛਾ, ਕਿਹਦਾ, ਚਾਚੀ ਦਾ?
ਚਾਚੀ ਦਾ ਹੀ, ਤੇ ਮੈਂ ਤੁਹਾਨੂੰ ਕਹਿਣ ਦੀ ਸੀ ਵੀ ਮੈਂ ਜਾ ਕੇ ਤੇ ਪੱਥ ਆਉਣੀ ਪੱਥ ਆਉਣੀ, ਪਰ ਤੁਸੀਂ ਮੈਨੂੰ ਜਾਣ ਨਹੀਂ ਦਿੱਤਾ। ਉਹਨਾਂ ਘਰ ਆ ਕੇ ਪਤਾ ਕਿੰਨੀ ਬੇਇੱਜ਼ਤੀ ਕੀਤੀ ਮੇਰੀ ਜੋ ਤੁਸੀਂ ਚਲ ਗਏ ਆ।
ਤੇ ਪੁੱਤ ਉਹਨੂੰ ਕਹਿਣਾ ਸੀ ਵੀ ਸ਼ਾਮਾਂ ਪੈ ਹੀ ਜਾਣੀਆਂ ਤੇ ਫਿਰ ਮੈਂ ਪੱਥ ਦੂੰਗੀ, ਤੂੰ ਕਹਿਣਾ ਤੇ ਸਹੀ ਸੀ ਉਹਨੂੰ।
ਡੈਡੀ ਜੀ ਮੈਂ ਕੀ ਕਹਿਣਾ, ਮੈਂ ਤੇ ਰੋਟੀ ਖਾਣ ਦੀ ਸੀ ਇੱਥੇ, ਉਹਨਾਂ ਆ ਕੇ ਮੈਨੂੰ ਉਹ ਗੱਲਾਂ ਕੀਤੀਆਂ, ਤੈਨੂੰ ਰੋਟੀ ਖਾਣ ਦਾ ਪਤਾ ਵਾ, ਤੈਨੂੰ ਪਾਥੀਆਂ ਲਿਆਉਣ ਦਾ ਪਤਾ ਸੀ, ਤੇ ਤੈਨੂੰ ਗੋਹਾ ਪੱਥਣ ਦਾ ਨਹੀਂ ਪਤਾ ਕਿੰਨੇ ਦਿਨ ਹੋ ਗਏ ਆ। ਮੈਂ ਤੁਹਾਨੂੰ ਉਦੋਂ ਦੀ ਕਹਿਣ ਦੀ ਸੀ, ਤੁਸੀਂ ਐਵੇਂ ਮੰਨਣ ਨਹੀਂ ਦਏ।
ਉਹ ਚੱਲ ਪੁੱਤ, ਪਾਥੀਆਂ ਤੇ ਚਾਰ ਹੀ ਦਿੱਤੀਆਂ ਉਹਨੇ, ਕੀ ਸਾਨੂੰ ਟਰੱਕ ਦੇ ਦਿੱਤਾ ਸੀ।
ਪਰ ਨਹੀਂ ਨਾ ਡੈਡੀ ਜੀ, ਮਾੜੇ ਬੰਦੇ ਦੀ ਸੁਣਵਾਈ ਨਹੀਂ ਨਾ ਹੁੰਦੀ।
ਤੇ ਤੂੰ ਪੁੱਤ ਕਹਿਣਾ ਸੀ ਨਾ ਵੀ ਚਾਚੀ ਠੰਡਾ ਹੋਊਗਾ ਤੇ ਫਿਰ ਮੈਂ ਆ ਜਾਊਂਗੀ, ਨਾਲੇ ਡੈਡੀ ਘਰ ਆ ਜਾਊਗਾ।
ਡੈਡੀ ਜੀ ਉਹ ਸਮਝਦੇ ਆ ਇਸ ਗੱਲ ਨੂੰ। ਮੈਂ ਤੇ ਰੋਟੀ ਵੀ ਨਹੀਂ ਖਾਧੀ, ਉੱਥੇ ਛੱਡ ਕੇ ਚਲ ਗਈ ਆ ਵੀ ਕਿਤੇ ਹੋਰ ਨਾ ਹੋਵੇ ਕਿਤੇ ਇੱਥੇ ਮੇਰੇ ਦੁਆਲੇ ਹੋ ਜਾਣ। ਫਿਰ ਮੈਂ ਹਾਰ ਕੇ ਚਲ ਗਈ ਉਹਨਾਂ ਦੇ ਮਗਰੇ, ਤੇ ਹੁਣ ਮੈਂ ਪੱਥ ਆਈ ਸਾਰਾ, ਲੱਗੀ ਸੀ ਸਵੇਰ ਦੀ, ਸਾਰਾ ਪੱਥ ਆਈ ਆ।
ਚੱਲ ਚੁੱਪ ਕਰ ਮੇਰਾ ਪੁੱਤ, ਚੁੱਪ ਕਰ। ਚੱਲ ਹੁਣ ਨਾ ਅਸੀਂ ਸਿਲੰਡਰ ਭਰਾ ਲਿਆਉਂਦੇ ਆ, ਆਹ ਵੇਚ ਕੇ ਨਾ ਦੂਜਾ ਲਸਣ, ਤੇ ਅਸੀਂ ਇਹ ਕੰਮ ਕਰ ਲੈਂਦੇ ਆ। ਚੱਲ ਚੁੱਪ ਕਰ ਮੇਰਾ ਪੁੱਤ ਹੁਣ।
ਡੈਡੀ ਜੀ ਕੀ ਇੱਕ ਕੰਮ ਵੀ ਕਰਨਾ ਵਾ ਤੇ ਉੱਤੋਂ ਇੰਨੀਆਂ ਗੱਲਾਂ ਸੁਣਨੀਆਂ ਉਹਨਾਂ ਦੀਆਂ, ਫਿਰ ਬੋਲਣ ਲੱਗੇ ਵਹਿੰਦੇ ਨਹੀਂ ਆ। ਭਲਾ ਆਪਣੇ ਨਿਆਣਿਆਂ ਨੂੰ ਵੀ ਇਦਾਂ ਬੋਲਦੇ ਹੋਣਗੇ ਘਰ ਜਿੱਦਾਂ ਮੈਨੂੰ ਬੋਲਦੇ ਆ?
ਉਹ ਪੁੱਤ ਬੋਲਣ ਦੇ ਤੇ ਮੈਨੂੰ ਪਤਾ ਵੀ ਉਹਨੂੰ ਜਾਚ ਨਹੀਂ ਆ, ਪਰ ਹੁਣ ਕੀ ਕਰਨਾ ਵਾ, ਮਜਬੂਰੀ ਸੀ ਸਾਨੂੰ ਵੀ, ਅਸੀਂ ਕੀ ਕਿਹੜਾ ਜਾਣਾ ਸੀ ਉਹਨਾਂ ਦੇ ਘਰ।
ਮੈਂ ਵੀ ਤੁਹਾਨੂੰ ਆਖਣ ਦੀ ਸੀ ਪੱਥ ਹੋਣੀ, ਤੁਸੀਂ ਵੀ ਆਖਣ ਦੇ ਸੀ ਵੀ ਨਹੀਂ, ਪਰ ਉਹਨਾਂ ਨੂੰ ਥੋੜਾ ਸਾਡੇ ਨਾਲ ਕੋਈ ਲਿਹਾਜ਼ ਹੈਗਾ ਵਾ ਵੀ ਚਾਹੇ ਇਹ ਨਿਆਣੀ ਆ ਚਾਹੇ ਕਿੱਦਾਂ ਵਾ।
ਵੇਖ ਲਾ, ਤੇਰੀ ਮਾਂ ਤੋਂ ਬਾਅਦ ਇਹੋ ਚਾਚੀਆਂ ਤਾਈਆਂ ਹੁੰਦੀਆਂ ਵਾ ਸਹਾਰਾ। ਕਿਤੇ ਇਹਨਾਂ ਨੇ ਆਵਾਜ਼ ਮਾਰ ਕੇ ਨਹੀਂ ਪੁੱਛਿਆ ਵੀ ਤੁਹਾਡੇ ਘਰ ਕੁਛ ਹੈਗਾ ਕਿ ਹੈ ਨਹੀਂ।
ਡੈਡੀ ਜੀ ਮਾਵਾਂ ਦੀ ਥਾਂ ਕੌਣ ਲੈ ਸਕਦਾ ਵਾ? ਮਾਵਾਂ ਮਾਵਾਂ ਹੀ ਹੁੰਦੀਆਂ ਵਾ। ਜੇ ਚਾਚੀਆਂ ਤਾਈਆਂ ਮਾਵਾਂ ਬਣ ਜਾਣ ਤੇ ਮਾਵਾਂ ਨੂੰ ਕੌਣ ਪੁੱਛਦਾ ਵਾ?
ਉਹ ਇਹ ਤਾਂ ਪੁੱਤ ਤੇਰੀ ਗੱਲ ਠੀਕ ਆ, ਪਰ ਹੁਣ ਕੀ ਕਰਨਾ ਫਿਰ।
ਆਪਣਿਆਂ ਨੂੰ ਵੇਖੋ ਕਿੱਦਾਂ ਲੜ ਲੜਾਉਂਦੀਆਂ ਵਾ, ਕਦੀ ਮੇਰੀ ਧੀ ਨੇ ਆਹ ਕਰਨਾ, ਕਦੀ ਉਹ ਕਰਨਾ ਵਾ। ਅਕਸਰ ਮੈਂ ਵੀ ਤਾਂ ਉਹਨਾਂ ਦੀ ਧੀਆਂ ਵਰਗੀ ਆ ਜੇ ਸਮਝਣ ਤੇ।
ਪੁੱਤ ਸਮਝਦੇ ਨਹੀਂ ਨਾ, ਜੇ ਸਮਝਣ ਤੇ ਫਿਰ ਇੱਥੋਂ ਤੱਕ ਗੱਲਾਂ ਨਾ ਹੀ ਆਉਣ।
ਕੋਈ ਨਹੀਂ ਡੈਡੀ ਜੀ, ਸਾਰੀ ਭੁੱਖ ਹੀ ਮਰ ਗਈ।
ਚੱਲ ਚੁੱਪ ਕਰ ਮੇਰਾ ਪੁੱਤ, ਕੋਈ ਗੱਲ ਨਹੀਂ ਆ। ਤੇ ਤੂੰ ਹੁਣ ਉਹਨਾਂ ਦਾ ਹਿਸਾਬ ਤਾਂ ਨਿਬੇੜਿਆ, ਮੁੱਕ ਗਿਆ? ਕਿੰਨਾ ਕੁ ਰਹਿ ਗਿਆ ਉਹਨਾਂ ਦਾ ਗੋਹਾ ਹੁਣ?
ਹੁਣ ਬਸ ਥੋੜਾ ਜਿਹਾ ਹੀ ਰਹਿ ਗਿਆ ਵਾ, ਉਹ ਹੁਣ ਕੱਲ ਨੂੰ ਜਾ ਕੇ ਪੱਥ ਆਉਂਗੀ।
ਚੱਲ ਹੁਣ 2 ਦਿਨ ਠਹਿਰ ਕੇ ਜਾਈਂ, ਹੁਣ ਨਾ ਜਾਈਂ ਲਗਾਤਾਰ, ਬਿਮਾਰ ਹੋਏਂਗੀ ਫੇਰ।
ਨਹੀਂ ਡੈਡੀ ਜੀ, ਮੈਂ ਨਿਬੇੜ ਆਉਣਾ ਵਾ ਜਾ ਕੇ, ਆ ਕੱਲ ਨੂੰ ਚੱਲ ਜਾਣਾ ਸੁੱਖ ਤੇ ਹੀ ਤੇ ਫਿਰ ਪੱਥ ਆਉਣਾ ਵੀ।
ਮੈਂ ਨਾ ਹੁਣ ਵੇਖਦਾ ਵਾਂ, ਜੇ ਸਿਲੰਡਰ ਮਿਲ ਗਿਆ ਤਾਂ ਲੈ ਹੀ ਆਉਣਾ ਵਾ, ਕੀ ਕਰਨਾ ਵਾ। ਕਿੰਨੇ ਕੁ ਦਿਨ ਏਦਾਂ ਪੁੱਤ ਮੰਗ ਮੰਗ ਕੇ ਪਾਥੀਆਂ ਟਾਈਮ ਲੰਘਾਉਣਾ ਵਾ।
ਚਲ ਕੀ ਕਰਨਾ ਫਿਰ ਡੈਡੀ ਜੀ, ਹੁਣ ਟਾਈਮ ਪਾਸ ਤੇ ਕਰਨਾ ਹੀ ਹੈ। ਡੈਡੀ ਜੀ, ਤੁਸੀਂ ਇਦਾਂ ਕਰਨਾ ਸੀ ਨਾ, ਠੇਕੇਦਾਰ ਨੂੰ ਕਹਿਣਾ ਥੋੜ੍ਹੇ ਜਿਹੇ ਪੈਸੇ ਦੇ ਦਿੰਦਾ।
ਪੁੱਤ, ਤੈਨੂੰ ਵੀ ਇਸ ਗੱਲ ਦਾ ਪਤਾ ਵੀ 5-6 ਦਿਨ ਤੇ ਅੱਗੇ ਨਹੀਂ ਮੈਂ ਗਿਆ, ਅੱਜ ਹੀ ਮੈਂ ਗਿਆ ਵਾਂ ਤੇ ਉਹਨੇ ਸੌ ਸੌ ਗੱਲ ਕੀਤੀ ਆ ਵੀ ਤੇਰੇ ਵਰਗੇ ਮਜ਼ਦੂਰ ਨਹੀਂ ਸਾਨੂੰ ਚਾਹੀਦੇ, ਕਦੀ ਛੁੱਟੀ ਕਦੀ ਆ ਗਏ, ਕਦੇ ਫੇਰ ਛੁੱਟੀ।
ਹੂੰ।
ਤੇ ਮੈਂ ਕਿਹਾ ਚਲੋ ਐਡਵਾਂਸ ਦੇ ਦੇ ਤੇ ਕੋਈ ਗੱਲ ਨਹੀਂ, ਤੂੰ ਪੈਸੇ ਕੱਟ ਲਈ ਬਾਅਦ 'ਚ, ਪਰ ਉਹ ਨਹੀਂ ਪੁੱਤ ਮੰਨਿਆ, ਉਹਨੇ ਨਹੀਂ ਦਿੱਤੇ।
ਆਹੋ। ਚੱਲ ਇਹ ਆ ਵੀ ਡੈਡੀ 1000 ਕੁ ਰੁਪਈਆ ਦੇ ਦਿੰਦੇ ਨਾ ਤਾਂ ਸਿਲੰਡਰ ਭਰਾਇਆ ਜਾਣਾ ਸੀ ਸਾਡਾ।
ਓਏ ਉਹ ਤੇ ਪੁੱਤ ਤੇਰੀ ਠੀਕ ਆ, ਪਰ ਉਹ ਕਹਿੰਦਾ ਪੈਸਾ ਉਹਨੇ ਇੱਕ ਨਹੀਂ ਦਿੱਤਾ ਤੇ ਹੁਣ ਮੈਨੂੰ ਵੀ ਪਤਾ ਵੀ ਘਰ ਸੌਦਾ ਹੈ ਨਹੀਂ, ਆਟਾ ਫੇਰ ਮੁੱਕਣ ਵਾਲਾ ਵਾ।
ਹੂੰ।
ਪਰ ਹੁਣ ਕੋਈ ਗੱਲ ਨਹੀਂ ਪੁੱਤ, ਮੈਂ 2-4 ਦਿਨ ਲਾਉਣਾ ਵਾ ਤੇ ਫਿਰ ਮੈਂ ਲੈ ਆਉਂਗਾ, ਫਿਰ ਕੀ ਕਰਨਾ।
ਚੱਲ ਕਰੋ ਫਿਰ ਕਿਤੇ ਹੱਲ ਗਾਂਹ, ਇਦਾਂ ਹੈ ਨਹੀਂ ਮੇਰੇ ਕੋਲ ਨਹੀਂ ਡੈਡੀ ਜੀ ਗੱਲਾਂ ਸੁਣੀਆਂ ਜਾਂਦੀਆਂ। ਇੱਕ ਕੰਮ ਕਰਨਾ ਵਾ, ਉਤੋਂ ਵਾਧੂ ਦੀ ਬੇਇੱਜ਼ਤੀ ਕਰਾ ਕੇ ਆਉਣਾ ਘਰ।
ਉਹ ਚੱਲ ਪੁੱਤ, ਹੁਣ ਗੱਲਾਂ ਤੇ ਸੁਣਨੀਆਂ ਹੀ ਪੈਣੀਆਂ, ਫਿਰ ਕੀ ਕਰਨਾ।
ਸਾਰਾ ਦਿਨ ਫਿਰ ਇਦਾਂ ਹੀ ਡੈਡੀ ਜੀ ਫਿਕਰ ਵਿੱਚ ਲੰਘ ਜਾਂਦਾ ਵਾ ਵੀ ਕੀ ਰੱਬਾ ਤੂੰ ਸਾਡੇ ਨਾਲ ਕਰਨ ਦਿਆ ਆ।
ਮੈਨੂੰ ਤੇ ਪੁੱਤ ਇੰਨਾ ਵੇਖ ਕੇ ਹੋਇਆ ਵੀ ਸਵੇਰ ਦੀ ਰੋਟੀ ਤੂੰ ਹੁਣ ਖਾਣ ਡਈ ਆ। ਤੂੰ ਸਵੇਰੇ ਹੁਣ ਕਹਿਣਾ ਤੇ ਸਹੀ ਵੀ ਚਾਚੀ ਤੂੰ ਚੱਲ, ਮੈਂ ਰੋਟੀ ਖਾ ਕੇ ਆਈ ਨਹੀਂ ਆ।
ਡੈਡੀ ਜੀ, ਰੋਟੀ ਖਾਣ ਦਾ ਟਾਈਮ ਹੀ ਨਹੀਂ ਦਿੱਤਾ ਉਹਨਾਂ ਨੇ। ਮੈਂ ਤਾਂ ਇੱਥੇ ਪਾ ਕੇ ਬੈਠੀ ਸੀ, ਉਹਨਾਂ ਨੇ ਤਾਂ ਖਾਣ ਹੀ ਨਹੀਂ ਦਿੱਤੀ। ਨਾ ਮੈਂ ਚੱਲੀ ਹਵੇਲੀ, ਮੇਰੇ ਮਗਰੇ ਆ ਜਾ, ਮਗਰੇ ਆ ਜਾ। ਇਹਨਾਂ ਦੀ ਵੀ ਚੱਲ ਕੋਈ ਨਹੀਂ ਪੁੱਤ, ਖਾ ਕੇ ਰੋਟੀ ਤੇ ਫੇਰ ਆ ਜੀ। ਇੰਨੀ ਗੱਲ ਤਾਂ ਉਹਨਾਂ ਦੇ ਮੂੰਹੋਂ ਨਿਕਲੀ ਨਹੀਂ ਕਿਤੇ।
ਚੱਲ ਮੇਰਾ ਪੁੱਤ, ਹੁਣ ਬਣਾ ਚਾਹ ਫਿਰ ਪੀਏ ਘੁੱਟ ਕੇ।
ਚਲੋ ਬੈਠੋ ਤੁਸੀਂ, ਕੋਈ ਗੱਲ ਨਹੀਂ।
ਵੇਖ ਲਾ ਚਾਚੀ ਦੀ ਗੱਲ ਵੀ 2-4 ਦਿਨ ਨਾ ਵੀ ਪੱਥੂਗੀ ਤੇ ਆਖਰ ਆ ਚਲੀ ਆ, ਤੇ ਉਹਨੂੰ ਵਿਚਾਰੀ ਨੂੰ ਰੋਟੀ ਨਹੀਂ ਖਾਣ ਤੀ ਤੇ ਲੈ ਗਈ ਉਹਨੂੰ ਵੀ ਪਹਿਲੋਂ ਪਾਥੀਆਂ ਪੱਥ ਤੇ ਫੇਰ। ਹੋਰ ਵੀ ਕਈ ਗੱਲਾਂ ਕੀਤੀਆਂ ਹੋਣੀਆਂ, ਉਹਨੇ ਦੱਸੀਆਂ ਨਹੀਂ ਕੁੜੀ ਨੇ ਵਿਚਾਰੀ ਨੇ। ਕੀ ਇਹੋ ਜਿਹਾ ਸਹਾਰਾ ਵਾ ਚਾਚੀਆਂ ਤਾਈਆਂ ਦਾ।
ਗੋਹਾ ਤੇ ਕਿੰਨਾ ਹੀ ਆ, ਇੰਨਾ ਢੇਰ ਮੇਰੇ ਕੋਲ ਪੱਥਿਆ ਜਾਊਗਾ? ਚਾਚੀ ਜੀ ਨੇ ਆਪ ਲਾਗੇ ਬੈਠੇ ਰਹਿਣਾ ਵਾ, ਇੰਨਾ ਨਹੀਂ ਆ ਵੀ ਨਾਲ ਕਿਤੇ ਮੈਂ ਰਖਾ ਹੀ ਦੇਵਾਂ, ਪਰ ਪੱਥਣਾ ਹੀ ਪੈਣਾ, ਹੁਣ ਕੀ ਕਰਾਂ। ਚੱਲ ਹੌਲੀ ਹੌਲੀ ਪੱਥ ਦਿੰਨੀ ਆ, ਹੁਣ ਕੀ ਕਰਨਾ ਵਾ। ਇੱਕ ਧੁੱਪ ਵੀ ਬੜੀ ਆ ਉੱਤੇ।
ਆ ਧੁੱਪੇ ਪਤਾ ਨੀ ਕਿਹੜੀ ਡਈ ਆ ਗੋਹਾ ਪੱਥਣ। ਇੰਨੀ ਧੁੱਪ ਲੱਗੀ ਹੈ ਤੇ ਕੌਣ ਲੱਗਦੀ ਜੀ ਜਿੱਦਾਂ ਰੁਪਿੰਦਰ ਤੇ ਮੈਨੂੰ ਹੀ ਲੱਗਣ ਡਿਆ ਰੁਪਿੰਦਰ। ਵੇਖਾਂ ਭਲਾ ਮੈਂ ਜਾ ਕੇ। ਰੁਪਿੰਦਰ ਹੀ ਹੈ ਤੇ ਇੱਥੇ ਗੋਹਾ ਪੱਥਣ ਡਈ ਆ। ਵੇਖ ਕੇ ਨਾ ਆਵਾਂ ਭਲਾ, ਦੁਪਹਿਰੇ ਡਈ। ਨਹੀਂ ਨਹੀਂ, ਮੈਂ ਨਹੀਂ ਜਾਣਾ ਹੈਗਾ, ਕਿਤੇ ਉਹਦੀ ਚਾਚੀ ਨਾ ਉੱਥੇ ਹੋਵੇ। ਜੇ ਉੱਥੇ ਹੋਈ ਤੇ ਉਹਨੇ ਤੇ ਮੇਰੇ ਗਲ ਪੈ ਜਾਣਾ। ਉਹਨੇ ਆਖਣਾ ਕੁੜੀ ਦੀ ਹੇਜਲੀ ਵੱਡੀ ਕਿੱਡੀ ਆ ਗਈ ਗਾਂਹ ਵੇਖਣ। ਚੱਲ ਬਾਅਦ ਚ ਮਿਲੂਗੀ ਤੇ ਫਿਰ ਪੁੱਛ ਲਾਂਗੀ। ਹੈਗੀ ਤੇ ਰੁਪਿੰਦਰ ਹੀ। ਦੱਸ, ਵਿਚਾਰੀ ਕੁੜੀ ਤੇ ਵੀ ਕਿਸੇ ਨੂੰ ਤਰਸ ਰਹਿਮ ਹੈ ਨਹੀਂ। ਕਿੱਦਾਂ ਧੁੱਪੇ ਡਾਇਆ ਗੋਹਾ ਪੱਥਣ ਹੈ। ਬਾਅਦ ਚ ਪੁੱਛਾਂਗੀ ਉਹਨੂੰ, ਮਿਲੇਗੀ ਤੇ।
ਇੰਨੀ ਤੇਹ ਲੱਗੀ ਆ ਨਾ, ਸੱਚੀ ਗਲਾ ਸੁੱਕਣ ਦਿਆ ਵਾ ਹੁਣ। ਇੱਥੇ ਤੇ ਪਾਣੀ ਵੀ ਹੈ ਨਹੀਂ ਆ ਲਾਗੇ ਛਾਗੇ। ਏਦਾਂ ਕਰਦੀ, ਘਰ ਜਾਨੀ ਆ, ਜਾ ਕੇ ਪਾਣੀ ਤੇ ਪੀਵਾਂ, ਬਾਕੀ ਬਾਅਦ ਚ ਪੱਥ ਜੂੰਗੀ।
ਮੈਂ ਨਾ ਅੱਡੇ ਤੋਂ ਵੀ ਹੋ ਕੇ ਆ ਗਈ ਆ ਤੇ ਮੈਨੂੰ ਲੱਗਦਾ ਵੀ ਹੁਣ ਰੁਪਿੰਦਰ ਚਲ ਗਈ ਆ, ਇੱਥੇ ਹੈ ਨਹੀਂ ਬਾਹਰ ਹਵੇਲੀ 'ਚ। ਮੈਨੂੰ ਵੇਖ ਕੇ ਨਾ ਬੜਾ ਹੀ ਤਰਸ ਆਉਂਦਾ ਵਿਚਾਰੀ ਦੇ ਉੱਤੇ। ਚਾਚੀਆਂ ਤਾਈਆਂ ਨੂੰ ਤਾਂ ਕੋਈ ਤਰਸ ਹੈ ਹੀ ਨਹੀਂ ਉਹਦੇ। ਪਹਿਲਾਂ ਤਾਂ ਮੇਰਾ ਇਰਾਦਾ ਸੀ ਵੀ ਮੈਂ ਵੇਖ ਕੇ ਹੀ ਆਵਾਂ ਭਲਾ, ਇਹਨੂੰ ਪੁੱਛਾਂ ਵੀ ਕੀ ਕਰਨ ਡਈ ਏ ਇੰਨੀ ਦੁਪਹਿਰੇ। ਤੇ ਫਿਰ ਮੈਂ ਡਰਦੀ ਗਈ ਨਹੀਂ। ਮੈਂ ਕਿਹਾ ਉਹਦੀ ਚਾਚੀ ਉੱਥੇ ਹੋਈ ਤੇ ਉਹਨੇ ਆਖਣਾ ਵਾ ਕਿੱਡੀ ਹੇਜਲੀ ਬਣਦੀ ਕੁੜੀ ਤੇ ਸਾਡੀ ਏ, ਹੋਰ ਮੇਰੇ ਗਲ ਹੀ ਨਾ ਪੈ ਜੇ ਕਿਤੇ। ਤੇ ਮੈਨੂੰ ਤੇ ਵੇਖ ਕੇ ਬੜਾ ਹੀ ਹੋਰ ਤਰ੍ਹਾਂ ਹੁੰਦਾ, ਮਾਂ ਹੋਵੇ ਲਾਗੇ ਤੇ ਚੱਲ ਫਿਰ ਵੀ ਨਿਆਣੇ ਨੂੰ ਬੜਾ ਆਸਰਾ ਹੁੰਦਾ ਵਾ ਤੇ ਮਾਂ ਨੂੰ ਪਤਾ ਹੋਵੇ ਵੀ ਕੀ ਕਰਨ ਡਿਆ ਨਿਆਣਾ। ਤੇ ਉਹ ਜਿੱਧਰ ਨੂੰ ਕਹਿੰਦੀਆਂ ਵਾ ਉੱਧਰ ਨੂੰ ਤੁਰ ਪੈਂਦੀ ਵਿਚਾਰੀ। ਪਿਓ ਕੰਮ ਤੇ ਚਲ ਜਾਂਦਾ ਵਾ। ਕੋਈ ਹਾਲ ਨਹੀਂ ਵਿਚਾਰੀ ਦਾ ਤੇ ਮੈਨੂੰ ਤਾਂ ਬੜਾ ਹੀ ਤਰਸ ਆਉਂਦਾ ਤੇ ਮੇਰਾ ਮਨ ਬਣ ਡਿਆ ਵਾ ਇੱਕ ਵੀ ਰੁਪਿੰਦਰ ਨੂੰ ਆਨੀ ਆ ਵੀ ਮੈਂ ਵੀ ਤਾਂ ਘਰ ਇਕੱਲੀ ਹੁੰਦੀ ਆ ਤੇ ਮੇਰੇ ਲਾਗੇ ਆ ਜਾਇਆ ਕਰ, ਨਾਲੇ ਇੱਥੇ ਚੱਲ ਥੋੜ੍ਹਾ ਬਹੁਤਾ ਕੰਮ ਕਰਾ ਜਾਇਆ ਕਰੂਗੀ ਤੇ ਚੱਲ ਪੈਸੇ ਥੋੜ੍ਹੇ ਬਹੁਤੇ ਦੇ ਦਿਆ ਕਰੂੰ, ਉਹਦੀ ਵਿਚਾਰੀ ਦੀ ਵੀ ਲੋੜ ਪੂਰੀ ਹੋ ਜਾਇਆ ਕਰੂਗੀ। ਰੋਟੀ ਪਾਣੀ ਘਰ ਖੁੱਲ੍ਹਾ ਬਣਿਆ ਹੁੰਦਾ ਵਾ, ਚੱਲ ਜਿਹੜੀ ਚੀਜ਼ ਦੀ ਲੋੜ ਹੋਇਆ ਕਰੂ ਵਿਚਾਰੀ ਲਿਆ ਦਿਆ ਕਰੂਗੀ।
ਏਦਾਂ ਤਾਂ ਨਾ ਧੁੱਪੇ ਛਾਵੇਂ ਵਿਚਾਰੀ ਤੁਰੀ ਫਿਰਿਆ ਕਰੂਗੀ। ਪੁੱਛਣੀ ਆ ਭਲਾ ਮੈਂ ਉਹਨੂੰ, ਜੇ ਮੰਨ ਜੂਗੀ ਤੇ ਫਿਰ ਤੇ ਠੀਕ ਹੀ ਆ। ਕਰਨੀ ਆ ਸਲਾਹ ਅੱਜ ਉਹਦੇ ਨਾਲ ਮੈਂ।
ਮੇਰਾ ਇਰਾਦਾ ਵਾ ਲਵਲੀ ਨੂੰ ਆਵਾਜ਼ ਮਾਰ ਕੇ ਕਵਾਂ ਵੀ ਜਾ ਸੌਦਾ ਲਿਆ ਦੇ। ਵਹੁਟੀ ਕਹਿਣ ਡਈ ਸੀ ਮੁੱਕਾ ਵਾ, ਕੋਈ ਭੈਣ ਭਰਾ ਹੀ ਆ ਜਾਂਦਾ ਵਾ, ਫਿਰ ਇੱਥੇ ਦੁਕਾਨ ਤੋਂ ਲਿਆਉਂਦਿਆਂ ਬੁਰੇ ਲੱਗੀਦਾ ਵਾ। ਵੇ ਲਵਲੀ, ਲਵਲੀ!
ਆ ਗਿਆ, ਆ ਗਿਆ ਮੰਮੀ।
ਗੱਲ ਸੁਣ ਮੇਰੀ।
ਹਾਂਜੀ।
ਕੀ ਕਰਨ ਡਿਆ? ਰੋਟੀ ਖਾ ਲਈ ਆ?
ਰੋਟੀ ਖਾ ਕੇ ਹਟਿਆ ਸੀ ਅਜੇ ਮੈਂ।
ਅੱਛਾ, ਤੇ ਹੁਣ ਜਾਵੀਂ ਨਾ ਕਿਸੇ ਬੰਨੇ।
ਜਾਣਾ ਕਿੱਥੇ, ਇੱਥੇ ਹੀ ਮੁੰਡਿਆਂ ਲਾਗੇ ਖਲੋਣਾ ਹੀ ਘੜੀ ਜਾ ਕੇ।
ਨਹੀਂ, ਮੁੰਡਿਆਂ ਲਾਗੇ ਨੀਗਾ ਖਲੋਣਾ, ਘਰ ਸੌਦਾ ਹੈ ਨੀਗਾ ਤੇ ਉਹਨੂੰ ਦਲਜਿੰਦਰ ਨੂੰ ਮੈਂ ਕਹਿੰਦੀ ਵੀ ਲਿਖ ਦੇ ਤੇ ਜਾ ਜਾ ਕੇ ਨਾ ਸੌਦਾ ਲਿਆ ਦੇ।
ਹਾਂ।
ਕੋਈ ਭੈਣ ਭਰਾ ਹੀ ਆ ਜਾਂਦਾ ਵਸਦੇ ਘਰਾਂ ਦੇ ਵਿੱਚ, ਸੌਦਾ ਨਾ ਹੋਵੇ ਤੇ ਫਿਰ ਦੁਕਾਨ ਤੋਂ ਲਿਆਉਂਦੇ ਤੋਂ ਬੁਰੇ ਲੱਗੀਦਾ। ਹੁਣ ਕਿਹੜਾ ਸਮਾਂ ਚੱਲਣ ਡਿਆ ਵਾ।
ਚੱਲ ਸੌਦੇ 'ਚੋਂ ਪੈਸੇ ਬਚਾ ਕੇ ਨਾ ਤੇ ਕਾਲੇ ਨੂੰ ਦਿੰਦਾ ਵਾਂ, ਸਮਾਨ ਤੇ ਲਿਆਵਾਂ, ਉੱਦਾਂ ਮੰਗੇ ਤੇ ਇਹਨਾਂ ਗੁੱਸੇ ਹੋਣਾ।
ਸੋਚੀ ਕੀ ਪੈ ਗਿਆ ਵਾ? ਮੈਂ ਕੀ ਕਹਿਣ ਡਈ ਆ, ਮੇਰੀ ਵੀ ਸੁਣ ਲਾ।
ਨਹੀਂ ਨਹੀਂ, ਸੋਚਣਾ ਤੇ ਕੁਛ ਵੀ ਨਹੀਂ ਆ। ਕੋਈ ਨਹੀਂ, ਮੈਨੂੰ ਦਿਓ ਪੈਸੇ, ਮੈਂ ਲਿਆ ਦਿੰਦਾ ਵਾਂ। ਭਾਬੀ ਨੇ ਲਿਖੀ ਹੈ ਪਰਚੀ ਜੀ?
ਆਹੋ, ਕਹਿੰਦੀ ਉਹਨੂੰ ਲਿਖ ਦੇ ਤੇ ਸਿੱਧਾ ਘਰ ਆਵੀਂ, ਮੁੰਡਿਆਂ ਨਾਲ ਨਾ ਜਾਵੀਂ ਕਿਤੇ।
ਚੱਲ ਕੋਈ ਗੱਲ ਨਹੀਂ। ਓਏ ਉਹ ਘਰੋਂ ਤੇ ਮੈਨੂੰ ਘੱਲੋ ਪਹਿਲਾਂ, ਪਹਿਲਾਂ ਹੀ ਗਾੜੀਆਂ ਸਵਾਲ ਜਵਾਬ ਕਰੀ ਜਾਣੇ ਆ।
ਦੁਪਹਿਰ ਬੜੀ ਲੱਗੀ ਆ। ਤੇ ਨਾਲੇ ਮੇਰੀ ਸੁਣ ਗੱਲ, ਮਸ਼ੀਨ ਦਾ ਪਤਾ ਕੀਤਾ ਉਹ ਕਣਕ ਵਢਾਉਣ ਨੂੰ?
ਮਸ਼ੀਨ ਦਾ ਵੀ ਕਰ ਆਉਣਾ ਵਾ ਅੱਜ। ਉਹ ਅਜੇ ਹਰੀ ਆ ਮਾਤਾ ਕਣਕ, ਉੱਥੇ ਜਾ ਕੇ ਫੁੱਲਣੀ ਪੈਣੀ ਆ ਮੁੜ ਕੇ।
ਮੇਰੀ ਗੱਲ ਸੁਣ, ਕਿਤੇ ਕਿੱਦਾਂ ਲੋਕੀ ਵਢਾਉਣ ਡਏ ਆ, ਤੂੰ ਅਜੇ ਪਤਾ ਕਰਨਾ ਵਾ।
ਉਹ ਮੈਂ ਅੱਜ ਕੱਲ ਮੁੰਡੇ ਨਾਲ ਹੋ ਕੇ ਆਇਆ ਨਾ ਮੰਡੀਓਂ, ਉਹਨਾਂ ਕਿੰਨੀਆਂ ਢੇਰੀਆਂ ਫਲਾਈਆਂ ਵਾਂ।
ਹਾਂ। ਉਹ ਚੱਲ ਕੋਈ ਨਹੀਂ, ਉਹਨੂੰ ਮਸ਼ੀਨ ਵਾਲੇ ਨੂੰ ਕਹਿ ਤੇ ਸਹੀ, ਮੰਗਲਵਾਰ ਬੁੱਧਵਾਰ ਜਿੱਦਣ ਵੀ ਵਢਾਉਣੀ ਹੋਊ, ਅਗਲੇ ਨੂੰ ਪਤਾ ਹੋਊ ਵੀ ਮੈਂ ਆਹ ਦਿਨ ਉਹਨਾਂ ਨੂੰ ਦਿੱਤਾ ਵਾ, ਟਾਈਮ ਨਾਲ ਆਣ ਕੇ ਸਾਡੀ ਪੈਲੀ ਵਿੱਚ ਮਸ਼ੀਨ ਵਾੜੂਗਾ।
ਚੱਲ ਕੋਈ ਗੱਲ ਨਹੀਂ, ਮੈਂ ਕਰ ਦਿੰਦਾ ਉਹਨੂੰ ਫੋਨ, ਜਿੱਦਣ ਦੀ ਹਾਂ ਕਰਦਾ ਫਿਰ ਕੋਈ ਗੱਲ ਨਹੀਂ।
ਚੱਲ ਮੈਂ ਦਲਜਿੰਦਰ ਨੂੰ ਕਹਿੰਦੀ ਆ ਵੀ ਸੌਦਾ ਲਿਖ ਦੇ ਤੇ ਦਿੰਨੀ ਤੈਨੂੰ ਲਿਸਟ ਜੀ।
ਕਹਿ ਦੋ ਫਿਰ ਉਹਨੂੰ ਤੇ ਮੈਂ ਲਿਆ ਦਿੰਦਾ।
ਇਹ ਮੁੰਡੇ ਦਾ ਵੀ ਨਾ ਸਰਿਆ ਹੀ ਆ। ਮੈਂ ਰੌਲਾ ਪਾਉਂਦੀ ਫਿਰਨ ਡਈ ਆ ਵੀ ਮਸ਼ੀਨ ਵੱਲ ਜਾ, ਉੱਤੋਂ ਬੱਦਲ ਦਾ ਤੇ ਪਤਾ ਨਹੀਂਗਾ ਵੀ ਕਦੋਂ ਮੀਂਹ ਆ ਜਾਣਾ ਹੁੰਦਾ ਵਾ। ਨਾ ਕੋਈ ਨਹੀਂ, ਮੈਂ ਕਰਕੇ ਆਉਣਾ ਵਾ ਪਤਾ, ਕਣਕਾਂ ਕੱਚੀਆਂ ਵਾ। ਵੇ ਕੱਚੀਆਂ ਕਿੱਥੇ ਆ? ਲਾਗੇ ਛਾਗੇ ਤਾਂ ਸਭ ਵਢਾਉਣ ਡਏ ਆ, ਤੇਰੀ ਇਕੱਲੇ ਦੀ ਕਣਕ ਕੱਚੀ ਆ, ਬਾਕੀ ਤਾਂ ਸਾਰਿਆਂ ਦੀ ਪੱਕ ਗਈ ਆ। ਏਦਾਂ ਨਹੀਂ ਇਹਨੇ ਹਟਣਾ, ਇਹਨੂੰ ਤੱਦੀ ਦਊਂਗੀ ਨਾ, ਫੇਰ ਹੀ ਇਹਨੇ ਮਸ਼ੀਨ ਵਾਲੇ ਵੱਲ ਜਾਣਾ ਵਾ।
ਚੱਲ ਕੰਮ ਤੇ ਹੋ ਗਿਆ ਵਾ ਸਾਰਾ। ਰਹਿ ਤਾਂ ਨਹੀਂ ਗਿਆ ਕੋਈ, ਭਾਂਡੇ ਹੀ ਰਹਿ ਗਏ ਦੋ ਵੀ ਮਾਂਜ ਲੈਣੀ ਚਲੋ।
ਦਲਜਿੰਦਰ, ਤੂੰ ਕਹਿਣ ਡਈ ਵੀ ਸੌਦਾ ਹੈ ਨਹੀਂਗਾ।
ਹਾਂਜੀ। ਹਾਂਜੀ।
ਮੈਂ ਲਵਲੀ ਨੂੰ ਕਿਹਾ ਵਾ ਹੁਣ, ਤੂੰ ਏਦਾਂ ਕਰ ਵੀ ਲਿਖ ਦੇ।
ਲਿਖ ਦਿੰਨੀ ਮੈਂ, ਥੋੜਾ ਹੀ ਆ ਸੌਦਾ, ਦਾਲਾਂ ਦੂਲਾਂ ਤੇ ਹੈਗੀਆਂ ਵਾ, ਇਹੋ ਸਾਬਣ ਸੂਬਣ ਹੀ ਖਤਮ ਹੋਇਆ ਵਾ।
ਚੱਲ ਇੱਕ ਵਾਰ ਝਾਤੀ ਮਾਰ ਲਾ, ਜੇ ਕਿਲੋ ਕਿਲੋ ਦਾਲਾਂ ਮੰਗਾਉਣੀਆਂ ਮੰਗਾ ਲਾ, ਮੁੜ ਕੇ ਉਹ ਆਖੇ ਨਹੀਂ ਲੱਗਦਾ ਛੇਤੀ।
ਨਹੀਂ, ਦਾਲਾਂ ਹੈਗੀਆਂ ਵਾ, ਮੈਂ ਵੇਖਿਆ ਸੀ ਕੱਲ ਤੇ ਲਿਖਣ ਵਾਲਾ ਹੀ ਰਹਿ ਗਿਆ ਸੀ ਤੇ ਉਹ ਮੈਂ ਲਿਖ ਦਿੰਨੀ ਆ, ਥੋੜਾ ਹੀ ਆ, ਲਿਆਉਣ ਵਾਲਾ, ਜ਼ਿਆਦਾ ਨਹੀਂ।
ਚੱਲ ਲਿਖ ਦੇ ਫਿਰ। ਨਾਲੇ ਨਾ ਮੇਰੀ ਗੱਲ ਸੁਣ, ਤੇਰੇ ਕੋਲ ਪੈਸੇ ਹੈਗੇ ਥੋੜੇ ਜਿਹੇ?
ਮੰਮੀ, ਮੇਰੇ ਕੋਲ ਪੈਸੇ ਕਿੱਥੋਂ ਆਉਣੇ?
ਹਾਏ ਹਾਏ, ਪੈਸੇ ਤੇਰੇ ਕੋਲ ਹੈ ਹੀ ਕੋਈ ਨਹੀਂਗਾ।
ਤੇ ਜਿੰਨੇ ਕੁ ਤੁਸੀਂ ਮੈਨੂੰ ਦਿੰਦੇ ਓਨੇ ਕੁ ਹੋਣੇ ਆ, ਅਜੇ ਤੋਂ ਉਦਣ ਮੈਂ ਮੰਗੇ ਉਦਣ ਵੀ ਨੀ ਤੁਸੀਂ ਦਿੱਤੇ ਤੇ ਮੇਰੇ ਕੋਲ ਪੈਸੇ ਕਿੱਥੋਂ?
ਨਹੀਂ, ਬਾਹਰ ਵਾਲਾ ਤੈਨੂੰ ਕੋਈ ਪੈਸਾ ਨਹੀਂ ਪਾਉਂਦਾ? ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ?
ਮੰਮੀ, ਤੁਹਾਡੇ ਸਾਹਮਣੇ ਸਾਰੇ ਪੈਸੇ ਉਹ ਤੁਹਾਨੂੰ ਪਾਉਂਦਾ ਵਾ, ਮੈਨੂੰ ਕਦੀ ਉਹਨੇ ਪੈਸਾ ਪਾਇਆ ਵਾ ਕੋਈ?
ਆਹੋ, ਮੈਂ ਤੇਰੀ ਕਾਪੀ 'ਚ ਵੇਖਣ ਡਈ ਆ ਕਿ ਤੈਨੂੰ ਪਾਇਆ ਕਿ ਨਹੀਂ ਪਾਇਆ। ਹੱਥ ਚਲਾਕੀਆਂ ਨਾ ਮੇਰੇ ਨਾਲ ਮਾਰਨੀਆਂ ਛੱਡ ਦੇ।
ਸ਼ੁਰੂ ਤੋਂ ਮੰਮੀ ਤੁਹਾਨੂੰ ਪੈਸੇ ਪਾਉਂਦਾ ਨਾ, ਤੇ ਤੁਹਾਨੂੰ ਪਤਾ ਹੀ ਆ ਜਿੰਨੇ ਪਹਿਲਾਂ ਪਾਉਂਦਾ ਸੀ ਓਨੇ ਹੀ ਹੁਣ ਪਾਉਂਦਾ ਹੋਊਗਾ।
ਨਹੀਂ, ਤੂੰ ਤੇ ਹਰ ਟਾਈਮ ਇਹੋ ਗੱਲ ਕਰਦੀ ਰਹਿਣਾ, ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਹੈ ਨਹੀਂ, ਮੈਨੂੰ ਪਾਉਂਦਾ ਹੀ ਨਹੀਂ ਪੈਸੇ।
ਤੇ ਜਦੋਂ ਮੇਰੇ ਕੋਲ ਹੈ ਹੀ ਨਹੀਂ ਆ ਤੇ ਮੈਂ ਹੈ ਨਹੀਂ ਹੈ ਨਹੀਂ ਕਰਨਾ ਵਾ।
ਜੇ ਹੈਗੇ ਨਾ ਥੋੜੇ ਬਹੁਤੇ ਤੇ ਮੈਨੂੰ ਦੇ, ਉਹਦੇ ਕੋਲ ਸੌਦਾ ਤੇ ਮੰਗਵਾਵਾਂ, ਮੁੜ ਕੇ ਕਢਵਾ ਲਾਂਗੇ।
ਮੇਰੇ ਕੋਲ ਪੈਸਾ ਹੈ ਨਹੀਂ ਕੋਈ ਵੀ, ਮੇਰੇ ਕੋਲ ਤੇ ਹੈ ਨਹੀਂ ਗਾ ਕੋਈ। ਜੇ ਮੇਰੇ ਕੋਲ ਹੁੰਦਾ ਤੇ ਮੈਂ ਉਦੋਂ ਫਿਰ ਕੱਪੜੇ ਨਾ ਲਿਆਉਂਦੀ ਬਣਾ ਕੇ, ਮੈਂ ਤੁਹਾਡੇ ਕੋਲ ਕਾਹਤੋਂ ਮੰਗਣੇ ਸੀ? ਇਸੇ ਕਰਕੇ ਤੇ ਮੈਂ ਕਹਿੰਦੀ ਵੀ ਥੋੜੇ ਬਹੁਤੇ ਮੈਨੂੰ ਪਾਵੇ ਤੇ ਮੈਂ ਤੁਹਾਡੇ ਕੋਲ ਮੰਗਿਆ ਹੀ ਨਾ ਕਰਾਂ।
ਨਹੀਂ, ਤੇਰੇ ਮੂੰਹ ਵਿੱਚ ਤੇ ਹੈ ਨਹੀਂ ਆ।
ਤੇ ਹੈ ਨਹੀਂ ਕਹਿਣਾ ਮੈਂ, ਜਦੋਂ ਮੇਰੇ ਕੋਲ ਹੈ ਹੀ ਨਹੀਂ ਆ ਤੇ ਦਿੰਦੇ ਬੜੇ ਹੀ ਨਾ ਮੈਨੂੰ ਜਿਹੜੇ ਮੇਰੇ ਕੋਲ ਹੋਣੇ ਆ, ਜਾਂ ਤੇ ਮੈਨੂੰ ਫਿਰ ਅੱਧੀ ਤਨਖਾਹ ਪਵਾ ਦਿਆ ਕਰੋ ਤੇ ਮੈਂ ਵੀ ਸਾਂਭ ਕੇ ਰੱਖ ਛੱਡਿਆ ਕਰਾਂ ਤੇ ਲੱਲਿਆ ਕਰੋ ਮੇਰੇ ਕੋਲ ਪੈਸਾ। ਉਦਾਂ ਕੋਈ ਪਾਉਣ ਨਹੀਂ ਦੇਣਾ ਉਹਨੂੰ ਤੇ ਮੁੜ ਕੇ ਮੇਰੇ ਕੋਲ ਮੰਗਣ ਆ ਜਾਂਦੇ, ਤੇਰੇ ਕੋਲ ਪੈਸਾ ਹੈਗਾ, ਤੇਰੇ ਕੋਲ ਪੈਸਾ ਹੈਗਾ। ਮੈਂ ਕਿੱਥੋਂ ਪੈਸੇ ਲਈ ਆਵਾਂ ਭਲਾ? ਹੱਦ ਹੋ ਗਈ ਇਹਨਾਂ ਵਾਲੀ ਤੇ ਕਿਤੇ। ਅਜੇ ਭਾਂਡੇ ਮਾਂਜਣ ਵਾਲੇ ਪਏ, ਹੋਰ ਮੈਨੂੰ ਸਾੜ ਕੇ ਤੇ ਰੱਖ ਗਈ ਪੈਸਿਆਂ ਵੱਲੋਂ। ਕੰਮ ਕੋਈ ਕਰਨਾ ਨਹੀਂ ਆ, ਉਦਾਂ ਕੋਈ ਪੈਸਾ ਦੇਣਾ ਨਹੀਂ, ਪੈਸੇ ਪੈਸੇ ਹੀ ਹੁੰਦੀ ਰਹਿੰਦੀ ਇਹਦੇ ਕੋਲ ਤੇ, ਬਸ ਪੈਸੇ ਹੀ ਪੈਸੇ ਹੀ, ਉਹ ਹੋਰ ਨਹੀਂ ਕੱਖ ਵੀ।